ਨਵੇਂ ਅੰਕੜੇ ਸਾਹਮਣੇ ਆਏ ਆ ਕਿ ਦੇਸ਼ ਭਰ ਦੇ ਵਿੱਚ ਬਹੁਤ ਸਾਰੇ passport ਬਣਾਏ ਜਾ ਰਹੇ ਨੇ ਤੇ Punjab ਕਿੰਨਵੇਂ ਨੰਬਰ ਤੇ ਆ?
ਹੂੰ ਬਹੁਤ ਵੱਡਾ ਤੇ ਗਹਿਰਾ ਸਵਾਲ ਹੈ ਸਰਬਜੀਤ, ਕਿਉਂਕਿ ਪੰਜਾਬੀਆਂ ਦੇ ਉੱਤੇ ਆਪਾਂ ਬੜੀ ਵਾਰ ਦੇਖਦੇ ਹਾਂ ਕਿ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੀ ਕਈ ਵੇਲੇ ਤੰਜ ਕੱਸਿਆ ਜਾਂਦਾ ਕਿ ਪੰਜਾਬੀ ਤਾਂ ਪੈਦਾ ਹੀ ਕੈਨੇਡਾ ਹੁੰਦੇ। ਪਰ ਜਿਹੜੇ ਅੰਕੜੇ ਤੁਸੀਂ ਗੱਲ ਕਰਦੇ ਹੋ, ਪੂਰੇ ਦੇਸ਼ ਭਰ ਚੋਂ, ਇਕੱਲੇ Punjab ਦੀ ਗੱਲ ਨਹੀਂ ਹੈ, ਨਵੇਂ ਅੰਕੜੇ ਸਾਹਮਣੇ ਆਏ ਆ ਤੇ ਤੁਸੀਂ ਹੈਰਾਨ ਹੋ ਜਾਓਗੇ। ਤਰੱਕੀ 'ਚ ਤਾਂ Punjab ਪਿਛੜਦਾ ਜਾ ਰਿਹਾ, ਲੇਕਿਨ passport ਬਣਾਉਣ 'ਚ Punjab ਜਿਹੜਾ ਤੀਜੇ ਸਥਾਨ ਤੇ ਆ ਗਿਆ ਜੀ।
ਤੇ ਸਰ, ਪਹਿਲੇ ਸਥਾਨ ਤੇ ਕਿਹੜਾ ਦੇਸ਼ ਹੈ?
ਪਹਿਲੇ ਤਾਂ ਦੱਸਿਆ ਜਾ ਰਿਹਾ ਕਿ ਪਹਿਲੇ ਤੇ ਕੇਰਲਾ ਹੈ ਜੀ। ਔਰ ਜੇ ਮੈਂ ਅੰਕੜੇ ਦੱਸਾਂ ਸਰ ਜੀ, ਤੁਸੀਂ ਹੈਰਾਨ ਹੋ ਜਾਓਗੇ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਕਿ Punjab 'ਚ ਇੰਨੀ ਤਰੱਕੀ ਕਰਾ ਦੇਣੀ ਆ ਕਿ ਵਲਾਇਤ ਤੋਂ ਲੋਕ ਆ ਕੇ ਕੰਮ ਕਰਨਗੇ, ਪਰ ਜੇ ਆਪਾਂ ਦੋ ਹਜ਼ਾਰ ਚੌਵੀ ਦੀ ਹੀ ਗੱਲ ਕਰੀਏ, ਇੱਕ ਜਨਵਰੀ ਤੋਂ ਤੀਹ ਜੂਨ ਤੱਕ ਦੀ ਗੱਲ ਕਰੀਏ, ਜੁਲਾਈ ਦੇ ਅੰਕੜੇ ਨਹੀਂ ਹਲੇ ਮੈਂ ਪਾ ਰਿਹਾ, ਤਾਂ ਪੰਜ ਲੱਖ ਬਿਆਸੀ ਹਜ਼ਾਰ ਜਿਹੜੇ ਨਵੇਂ passport ਬਣਾਏ ਗਏ ਆ। ਮਤਲਬ ਇਹਨਾਂ ਸਾਰਿਆਂ ਦੇ ਮਨ ਵਿੱਚ ਕਿਤੇ ਨਾ ਕਿਤੇ ਤਾਂ ਇਹ ਹੈਗਾ ਨਾ ਕਿ ਜਿਹੜਾ ਅੰਤਰਰਾਸ਼ਟਰੀ ਸਫ਼ਰ ਕਰਨ ਦਾ ਅਸੀਂ ਦਸਤਾਵੇਜ਼ ਬਣਾ ਲਿਆ, ਇਹਦੇ ਤੋਂ ਹੁਣ ਜਾਂ ਤਾਂ ਕਿਸੇ ਨੇ ਟੂਰਿਸਟ ਵੀਜ਼ਾ ਲਵਾਉਣਾ, ਜਾਂ ਤਾਂ ਕਿਸੇ ਨੇ ਵਰਕ ਵੀਜ਼ਾ ਲਵਾਉਣਾ, ਜਾਂ ਤਾਂ ਫਿਰ ਕਿਸੇ ਨੇ ਪੀ ਆਰ ਲਈ ਪ੍ਰਾਪਤ ਕਰਕੇ ਸੈੱਟ ਹੋਣਾ। ਮਨ ਦੇ ਅੰਦਰ ਕੀ ਹੈ? ਤਾਂਕ ਤਾਂ ਇਹੀ ਹੈ ਨਾ ਕਿ ਇੱਕ ਵਾਰੀ ਸੂਤ ਲੱਗ ਜਾਵੇ, ਇੱਕ ਵਾਰੀ ਕਿਸਮਤ ਚਮਕ ਜਾਵੇ। ਕਈ ਤਾਂ ਬਾਬਿਆਂ ਕੋਲ ਵੀ ਜਾਂਦੇ ਕਿ ਜੀ ਵੀਜ਼ਾ ਆ ਜਾਵੇ, ਕਈ ਤਾਂ ਜਹਾਜ਼ ਵੀ ਚੜਾਉਂਦੇ। ਪਿੱਛੇ ਮਨਸ਼ਾ ਕੀ ਹੈ ਕਿ ਇੱਕ ਵਾਰੀ ਜਹਾਜ਼ ਦੀ ਤਾਕੀ ਨੂੰ ਹੱਥ ਪੈ ਜਾਵੇ, ਜਹਾਜ਼ 'ਚ ਬਹਿ ਜਾਈਏ ਤੇ ਵਿਦੇਸ਼ੀ ਕੰਟਰੀ 'ਚ ਪਹੁੰਚ ਜਾਈਏ। ਪਰ ਪਹਿਲਾਂ ਸਰਬਜੀਤ ਕੀ ਹੁੰਦਾ ਸੀਗਾ, ਬੰਦੇ ਇਹ ਕਹਿੰਦੇ ਸੀ ਕਿ ਕੰਮ ਕਰਨ ਚੱਲੇ ਆ, ਜਾਂ ਬਾਕੀ ਸੂਬਿਆਂ ਦੀ ਗੱਲ ਕਰ ਲਈਏ, ਉੱਥੋਂ ਜਿਹੜੇ ਪੜ੍ਹੇ ਲਿਖੇ ਲੋਕ ਆ ਉਹ ਇਹ ਕਹਿੰਦੇ ਕਿ ਅਸੀਂ ਕੰਮ ਕਰਨ ਚੱਲੇ ਆ, ਮੁੜ ਆਉਣਾ। ਲੇਕਿਨ ਆਪਣੇ ਪੰਜਾਬੀਆਂ ਦੇ ਮਨ ਵਿੱਚ ਕੀ ਆ? ਸੈੱਟ ਹੋਣ ਚੱਲੇ, ਮੁੜ ਕੇ ਨਹੀਂ ਆਉਣਾ। ਇਹ ਸੋਚ ਕਿਉਂ ਡਿਵੈਲਪ ਹੋਈ? ਉਹਦੇ ਪਿੱਛੇ ਵੀ ਕਾਰਨ ਹੈ। ਇੱਕ ਤਾਂ ਅਮਨ ਕਾਨੂੰਨ ਦੀ ਆਪਾਂ ਸਥਿਤੀ ਦੇਖੀਏ, ਬਹੁਤ ਡਗਮਗਾ ਗਈ ਹੈ। ਇੰਨਾ ਮੇਰਾ ਖਿਆਲ ਪੈਸਾ ਨਹੀਂ ਥੱਲੇ ਡਿੱਗਿਆ, ਰੁਪਈਆ ਥੱਲੇ ਨਹੀਂ ਡਿੱਗਿਆ। ਇੱਕ ਤਾਂ ਇਹ ਵੀ ਕਾਰਨ ਹੈ ਨਾ ਕਿ ਅਮਰੀਕਾ ਜਾਂਦੇ ਆ ਤਾਂ ਬਿਆਸੀ ਪੁਆਇੰਟ ਬਾਈ ਰੁਪਏ ਬਣਦੇ ਆ ਇੱਕ ਡਾਲਰ ਦੇ, ਕੈਨੇਡਾ 'ਚ ਵੀ ਸੱਠ ਤੋਂ ਵੱਧ ਆ। ਇੱਕ ਤਾਂ ਇਹ ਵੀ ਕਾਰਨ ਹੈ ਕਿ ਰੁਪਈਆ ਉਹਨਾਂ ਦੇ ਮੁਕਾਬਲੇ ਹੇਠਾਂ ਆ, ਥੱਲੇ ਚਲਾ ਗਿਆ, ਤਰੱਕੀ ਘੱਟ ਹੈ, ਡਿਵੈਲਪਮੈਂਟ ਘੱਟ ਆ। ਦੂਜਾ ਕਾਰਨ ਇੱਥੇ ਲਿਵਿੰਗ ਸਟੈਂਡਰਡ ਦਾ ਜਿਹੜਾ ਸਤਰ ਆ ਉਹ ਵੀ ਹੇਠਾਂ ਜਾ ਰਿਹਾ। ਸਮੱਸਿਆਵਾਂ ਬਹੁਤ ਆ, ਰੋਜ਼ਗਾਰ ਦੀ ਸਮੱਸਿਆ, ਠੀਕ ਹੈ ਜੀ। ਅਮਨ ਕਾਨੂੰਨ ਦੀ ਸਥਿਤੀ ਆਪਾਂ ਦੇਖਦੇ ਹਾਂ ਕਿ ਹਰ ਰੋਜ਼ ਚੋਰੀਆਂ ਚਕਾਰੀਆਂ ਦੀ ਖਬਰ ਆਈ ਜਾਂਦੀ ਆ, ਹਰ ਰੋਜ਼ ਲੁੱਟਾਂ ਖੋਹਾਂ ਦੀ ਖਬਰ ਆਈ ਜਾਂਦੀ, ਜਿਹਦੇ ਕਰਕੇ ਇੱਕ ਤਾਂ ਗੈਂਗਸਟਰਾਂ ਦੀ ਬਹੁਤ, ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਬਾਅਦ ਬਹੁਤ ਜਿਹੜੇ ਨੌਜਵਾਨ ਹੈ ਉਹ ਡਿਸਹਰਟਨ ਹੋਏ ਆ, ਉਹ ਕਹਿੰਦੇ ਕਿ ਬਾਹਰ ਹੀ ਚਲੇ ਜਾਣਾ। ਮਾਪਿਓ ਜਿਹੜੇ ਆ ਸਾਡੀ ਜਨਰੇਸ਼ਨ ਦੇ, ਉਹ ਵੀ ਇਹ ਹੁਣ ਜ਼ਿਆਦਾ ਸੋਚ ਰਹੇ, ਕਿਉਂਕਿ ਸਾਡੇ ਤੋਂ ਪਹਿਲੀ ਜਨਰੇਸ਼ਨ ਵਾਲੇ ਤਾਂ ਸਾਰੇ ਚਲੇ ਗਏ, ਉਹਨਾਂ ਦੇ ਬੱਚੇ ਹੁਣ ਜਨਰੇਸ਼ਨ ਵਾਲੇ ਵੀ ਇਹ ਸੋਚਦੇ ਕਿ ਯਾਰ ਇੱਥੇ ਕੀ ਕਰਾਂਗੇ, ਬੱਚਿਆਂ ਨੂੰ ਬਾਹਰ ਹੀ ਸੈੱਟ ਕਰਨਾ। ਤੁਸੀਂ ਅੰਕੜਾ ਦੇਖੋ, ਪੰਜ ਲੱਖ ਬਿਆਸੀ ਹਜ਼ਾਰ ਦਾ ਅੰਕੜਾ ਸਿਰਫ ਇੱਕ ਜੂਨ ਇੱਕ ਜਨਵਰੀ ਤੋਂ ਲੈ ਕੇ ਤੀਹ ਜੂਨ ਤੱਕ ਆ। ਇਹ ਤਾਂ ਅੰਕੜਾ ਹੈ, ਲੇਕਿਨ ਜਿਵੇਂ ਤੁਹਾਨੂੰ ਪਿਛਲੇ ਸਾਲ ਦਾ ਅੰਕੜਾ ਦੱਸਾਂ, ਦੋ ਹਜ਼ਾਰ ਤੇਈ ਚ ਤਕਰੀਬਨ ਤਕਰੀਬਨ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ passport ਬਣੇ ਆ। ਤਾਂ ਮਤਲਬ ਆਪਾਂ ਇਹ ਹਿਸਾਬ ਲਾ ਲਈਏ ਕਿ ਅਠਾਰਾਂ ਲੱਖ passport ਪਿਛਲੇ ਇੱਕ ਤਕਰੀਬਨ ਆਪਾਂ ਗੱਲ ਕਰੀਏ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਚੌਵੀ ਤੱਕ ਬਣ ਗਏ, ਤਾਂ ਕਿੰਨੇ ਲੋਕਾਂ ਦੇ ਮਨ ਜਿਹੜੇ ਆ ਉਹਨਾਂ ਦੇ ਮਨ 'ਚ ਇਹ ਗੱਲ ਆਈ ਹੈ ਕਿ ਇੱਕ ਵਾਰੀ ਆਪਾਂ ਟਰੈਵਲ ਕਰਕੇ ਚਲੇ ਜਾਈਏ ਔਰ ਉੱਥੇ ਜਾ ਕੇ ਸੈੱਟ ਹੋ ਜਾਈਏ।
ਸਰ, ਤੁਹਾਨੂੰ ਕੀ ਲੱਗਦਾ ਕਿ ਨੌਜਵਾਨ ਪੀੜ੍ਹੀ ਦਾ ਜਿਹੜਾ ਮਨ ਆ ਉਹ ਕਿਉਂ Punjab ਤੋਂ ਟੁੱਟਦਾ ਜਾ ਰਿਹਾ?
ਦੇਖੋ, ਕਾਰਨ ਉਹੀ ਮੈਂ ਦੱਸ ਕੇ ਹਟਿਆ, ਇੱਕ ਤਾਂ ਅਮਨ ਕਾਨੂੰਨ ਦੀ ਸਥਿਤੀ, ਦੂਜਾ ਰੋਜ਼ਗਾਰ ਨਾ ਮਿਲਣਾ, ਔਰ ਉਸ ਤੋਂ ਵੱਡੀ ਗੱਲ ਚਾਹੇ ਕੋਈ ਵੀ ਸਰਕਾਰ ਹੋਵੇ, ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਉਹ ਜਦ ਗਾਰੰਟੀਆਂ ਦਿੰਦੀ ਹੈ ਨਾ, ਉਹਦੇ ਵਿੱਚ ਕਹਿ ਦੂਗੇ ਜੀ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ, ਫਿਰ ਉਹ ਗੱਲ ਕਰਦੇ ਜੀ ਦਾਲ ਆਟਾ ਦੇ ਦਾਂਗੇ ਜੀ, ਫਿਰ ਸਫ਼ਰ ਫ੍ਰੀ ਕਰ ਦਾਂਗੇ, ਬਿਜਲੀ ਫ੍ਰੀ ਕਰ ਦਾਂਗੇ। ਆਪਾਂ ਟੈਕਨੀਕਲੀ ਟੈਕਨੀਕਲੀ ਸਮਝੀਏ ਕਿ ਜੇ ਸਾਨੂੰ ਸਾਰੀਆਂ ਚੀਜ਼ਾਂ ਮਿਲਦੀਆਂ, ਮੰਨ ਲਓ ਬੱਸ ਫ੍ਰੀ ਮਿਲਦਾ ਸਫ਼ਰ, ਤਾਂ ਬੀਬੀਆਂ ਕਿਤੇ ਸਾਰਾ ਦਿਨ ਤਾਂ ਨਹੀਂ ਸਫ਼ਰ ਕਰੀ ਜਾਂਦੀਆਂ, ਮਹੀਨੇ 'ਚ ਮੰਨ ਲਓ ਇੱਕ ਹਜ਼ਾਰ ਦਾ ਸਫ਼ਰ ਤੈਅ ਕਰ ਲੈਣਗੀਆਂ ਜਿਨ੍ਹਾਂ ਨੇ ਕਿਤੇ ਕਿਤੇ ਹੀ ਜਾਣਾ ਹੁੰਦਾ। ਜਿਹੜੀਆਂ ਜੌਬ ਕਰਦੀਆਂ ਉਹ ਤਾਂ ਅਫੋਰਡ ਕਰ ਸਕਦੀਆਂ, ਠੀਕ ਹੈ ਜੀ। ਹਜ਼ਾਰ ਰੁਪਇਆ ਉਹ ਕੱਟ ਦਿਓ, ਹਜ਼ਾਰ ਰੁਪਏ ਤੁਸੀਂ ਮੰਨ ਲਓ ਕੱਟ ਦਿਓ ਜਿਹੜਾ ਬੀਬੀਆਂ ਨੂੰ ਕਿਹਾ ਦੇਵਾਂਗੇ, ਹਾਲਾਂਕਿ ਮਿਲਿਆ ਨਹੀਂ, ਮੰਨ ਕੇ ਚਲੋ ਕੱਟ ਦਿੰਦੇ ਹਾਂ। ਦੋ ਹਜ਼ਾਰ ਰੁਪਇਆ ਤੁਸੀਂ ਕੱਟ ਦਿਓ ਕਿ ਜਿਹੜਾ ਤੁਹਾਨੂੰ ਆਟਾ ਦਾਲ ਹੋਰ ਸਕੀਮਾਂ ਮਿਲਦੀਆਂ, ਵੈਸੇ ਉਹਦੀ ਜੇ ਆਪਾਂ ਰੇਸ਼ੋ ਚੈੱਕ ਕਰੀਏ ਤਾਂ ਘੱਟ ਨਿਕਲਣਾ। ਤੁਸੀਂ ਹਜ਼ਾਰ ਕੁ ਰੁਪਈਆ ਦੋ ਹਜ਼ਾਰ ਰੁਪਈਆ ਬਿਜਲੀ ਦੇ ਬਿੱਲ ਦਾ ਘਟਾ ਦਿਓ, ਮੰਨ ਲਓ ਪੰਜ ਛੇ ਹਜ਼ਾਰ ਬਣਦਾ। ਪਰ ਜੇ ਹਰੇਕ ਘਰ 'ਚ ਰੋਜ਼ਗਾਰ ਮਿਲ ਜਾਵੇ, ਐਵਰੇਜ ਜਿਹੜੀ ਹੈ ਸੈਲਰੀ ਪੰਦਰਾਂ ਹਜ਼ਾਰ ਮੰਨੀ ਜਾਂਦੀ ਆ ਇੰਡੀਆ ਦੇ ਵਿੱਚ, ਤੇ ਜੇ ਪੰਦਰਾਂ ਹਜ਼ਾਰ ਸੈਲਰੀ ਮਿਲ ਜਾਵੇ ਤਾਂ ਛੇ ਹਜ਼ਾਰ ਰੁਪਏ ਮਾਇਨੇ ਰੱਖਾਂਦਾ ਕਿ ਨਹੀਂ ਰੱਖਾਂਦਾ? ਮਤਲਬ ਇਨਡਾਇਰੈਕਟਲੀ ਆਮ ਲੋਕੀ ਸਮਝਣ ਹਰ ਮਹੀਨੇ ਉਹਨਾਂ ਨੂੰ ਨੌ ਤੋਂ ਦਸ ਹਜ਼ਾਰ ਦਾ ਘਾਟਾ ਪੈ ਰਿਹਾ ਗਰੰਟੀਆਂ ਦੇ ਚੱਕਰ 'ਚ ਹੀ। ਔਰ ਇਹ ਇਕੱਲੀ ਇੱਕ ਪੋਲੀਟੀਕਲ ਪਾਰਟੀ ਦਾ ਕਸੂਰ ਨਹੀਂ, ਹੁਣ ਸਾਰੀਆਂ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਇਹੀ ਕੁਛ ਕਰੋ, ਗਰੰਟੀਆਂ ਦੇ ਦਿਓ, ਲੋਕਾਂ ਨੂੰ ਉਸ ਪਾਸੇ ਲਾ ਦਿਓ ਕਿ ਫ੍ਰੀ 'ਚ ਸਮਾਨ ਮਿਲ ਰਿਹਾ, ਰੋਜ਼ਗਾਰ ਵੱਲ ਧਿਆਨ ਹੀ ਨਹੀਂ। ਮਤਲਬ ਮੰਨ ਲਓ ਜੇ ਤੁਹਾਡੇ ਬੱਚੇ ਨੂੰ ਪੰਦਰਾਂ ਹਜ਼ਾਰ ਰੁਪਏ ਦਾ ਰੋਜ਼ਗਾਰ ਮਿਲਦਾ, ਉਹ ਬਿਜਲੀ ਦਾ ਬਿੱਲ ਵੀ ਆਪ ਦੇ ਸਕੂਗਾ, ਉਹ ਆਪਣੀ ਮਾਂ ਨੂੰ ਹਜ਼ਾਰ ਰੁਪਏ ਤਾਂ ਘੱਟੋ ਘੱਟ ਦਊਗਾ ਹੀ, ਠੀਕ ਹੈ, ਉਹ ਆਪਣੀ ਮਾਂ ਨੂੰ ਸਫ਼ਰ ਵੀ ਕਰਾਊਗਾ, ਦਾਲ ਆਟਾ ਉਹ ਆਪ ਨਹੀਂ ਲਿਆ ਸਕੂਗਾ, ਨਾਲੇ ਆਪਣੀ ਮਰਜ਼ੀ ਦੀ ਸਬਜ਼ੀ ਵੀ ਲਿਆ ਸਕਦਾ, ਆਪਣੇ ਬੱਚੇ ਨੂੰ ਪੜ੍ਹਾ ਵੀ ਸਕਦਾ।
ਜੀ ਜੀ।
ਤਾਂ ਹਰ ਮਹੀਨੇ ਇਨਡਾਇਰੈਕਟਲੀ ਹਰੇਕ ਪਰਿਵਾਰ ਨੂੰ ਕਿੰਨੇ ਦਾ ਘਾਟਾ ਪੈ ਰਿਹਾ? ਨੌ ਤੋਂ ਦਸ ਹਜ਼ਾਰ ਦਾ। ਇਹ ਲੋਕ ਸਮਝ ਨਹੀਂ ਪਾ ਰਹੇ, ਲੋਕ ਜਾਗਰਤ ਨਹੀਂ ਹੋ ਪਾ ਰਹੇ। ਔਰ ਇੱਕ ਹੋਰ ਕਾਰਨ ਵੀ ਹੈ ਸਰਬਜੀਤ, ਇਹ ਗੱਲ ਬੜੀ ਪ੍ਰਚਲਿਤ ਹੋ ਗਈ ਹੈ, ਘਰ ਘਰ ਤੱਕ ਪਹੁੰਚ ਗਈ ਹੈ ਕਿ Punjab ਦੇ ਸਿਰ ਤੇ ਕਰਜ਼ਾ ਬਹੁਤ ਹੈ। ਰਾਣਾ ਇੰਦਰ ਪ੍ਰਤਾਪ ਜੋ ਰਾਣਾ ਗੁਰਜੀਤ ਦੇ ਪੁੱਤਰ ਹੈ, ਉਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਕਿ Punjab ਦੇ ਸਿਰ ਚਾਰ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਕਰਜ਼ਾ, ਪਰ ਉਹ ਕਹਿੰਦੇ ਕਿ ਦਿਖਾਇਆ ਜਾਂਦਾ ਤਿੰਨ ਲੱਖ ਇਕਹੱਤਰ ਹਜ਼ਾਰ ਕਰੋੜ ਦਾ ਕਰਜ਼ਾ। ਮਤਲਬ ਸਾਡੀ ਆਬਾਦੀ ਤਕਰੀਬਨ ਤਕਰੀਬਨ ਢਾਈ ਕਰੋੜ ਦੱਸੀ ਜਾ ਰਹੀ ਹੈ, ਤਾਂ ਹਰ ਬੰਦੇ ਦੇ ਉੱਤੇ ਡੇਢ ਡੇਢ ਤੋਂ ਦੋ ਲੱਖ ਰੁਪਏ ਦਾ ਜਿਹੜਾ ਕਰਜ਼ਾ ਹੈਗਾ। ਤਾਂ ਬੰਦਾ ਕਹਿੰਦਾ ਮੈਂ ਕਰਜ਼ਾ ਕਿਉਂ ਦੇਣਾ? ਵੱਡੀਆਂ ਵੱਡੀਆਂ ਗੱਡੀਆਂ 'ਚ ਜਹਾਜ਼ਾਂ 'ਚ ਲੀਡਰ ਘੁੰਮਦੇ ਆ, ਕਰਜ਼ੇ ਥੱਲੇ ਮੈਂ ਹੈ। ਤਾਂ ਇਹ ਬਹੁਤ ਬੜੇ ਸਵਾਲ ਹੈ। ਹਰ ਬੰਦਾ ਸੋਚਦਾ ਕਿ ਚਲੋ ਪੋਲੀਟੀਕਲ ਪਾਰਟੀਆਂ ਦਾ ਦੌਰ ਬਦਲੀ ਜਾਂਦਾ, ਰੂਲਿੰਗ ਪਾਰਟੀ ਕਦੀ ਕੋਈ ਆ ਜਾਂਦੀ, ਕਦੀ ਕੋਈ ਆ ਜਾਂਦੀ, ਲੇਕਿਨ ਇਨਸਾਨ ਜਿਹੜਾ Punjab 'ਚ ਉਹ ਆਪਣੇ ਨੂੰ ਜਕੜਿਆ ਮਹਿਸੂਸ ਕਰਦਾ। ਉਹਦੇ ਉੱਤੋਂ ਫਰੌਤੀਆਂ ਦੀ ਕਾਲਾਂ, ਜਿਹੜਾ ਮਾੜਾ ਮੋਟਾ ਸਟਰਗਲ ਕਰਕੇ, ਸੰਘਰਸ਼ ਕਰਕੇ ਅੱਗੇ ਨਿਕਲ ਕੇ ਆਉਂਦਾ, ਉਹਨੂੰ ਫਿਰੌਤੀ ਦੀ ਕਾਲ ਆ ਜਾਂਦੀ ਹੈ।
ਜੀ।
ਤਾਂ ਇਹ ਇਹਦੇ ਕਰਕੇ ਵੀ ਡਰ ਦਾ ਮਾਹੌਲ ਬਣਦਾ, ਇਹਦੇ ਕਰਕੇ ਵੀ ਲੋਕ ਬਾਹਰ ਜਾਣਾ ਚਾਹੁੰਦੇ ਆ।
ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਿਸਾਨੀ ਅੰਦੋਲਨ ਹੁੰਦੇ ਆ, ਉਹਦੇ ਕਰਕੇ ਵੀ ਲੋਕਾਂ 'ਤੇ ਪ੍ਰਭਾਵ ਪੈ ਰਿਹਾ ਆ?
ਡੈਫੀਨੇਟਲੀ ਪ੍ਰਭਾਵ ਪੈਂਦਾ। ਜੋ ਦੁਰਦਸ਼ਾ ਹੁੰਦੀ ਹੈ, ਪੰਜਾਬੀਆਂ ਨੂੰ ਪੰਜਾਬੀ ਨਹੀਂ ਸਮਝਿਆ ਜਾਂਦਾ, ਪੰਜਾਬੀਆਂ ਨੂੰ ਕੋਈ ਆਤੰਕਵਾਦੀ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਕੋਈ ਕੋਈ ਲਾਂਛਨ ਲਾਈ ਜਾਂਦਾ, ਮਨ ਤਾਂ ਟੁੱਟਦਾ ਹੀ ਹੈ ਨਾ। ਅੱਛਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਪਹਿਲੇ ਸਮੇਂ 'ਚ ਕੀ ਹੁੰਦਾ ਸੀਗਾ, ਪੰਜਾਬੀ ਇਹ ਕਹਿੰਦੇ ਸੀ ਕਿ ਯਾਰ, ਜਦੋਂ ਓਵਰਸੀਜ਼ ਜਾਂਦੇ ਸੀ, ਵਿਦੇਸ਼ੀ ਕੰਟਰੀ ਜਾਂਦੇ ਸੀ, ਉਹ ਕਹਿੰਦੇ ਕਿ ਯਾਰ ਮੈਂ ਇੰਨੇ ਕੁ ਰੁਪਏ ਕਮਾ ਲਏ ਆ, ਇੰਨੇ ਕੁ ਮੈਂ ਪਿੰਡ ਪਾ ਦਿੰਦਾ। ਮੰਨ ਲਓ ਕੋਈ ਕਹਿੰਦਾ ਮੈਂ ਸੌ ਡਾਲਰ ਕਮਾਉਣਾ, ਪੰਜਾਹ ਪਿੰਡ ਪਾ ਦਿੰਦਾ, ਪੰਜਾਹ ਇੱਥੇ ਰੱਖ ਲੈਂਦਾ, ਮੈਂ ਇੱਥੇ ਵੀ ਘਰ ਬਣਾਉਣਾ ਅਮਰੀਕਾ ਕੈਨੇਡਾ 'ਚ, ਮੈਂ Punjab 'ਚ ਵੀ ਕੋਠੀ ਤਾਂ ਪਾਣੀ ਆ। ਹੁਣ ਕੀ ਉਹਨਾਂ ਦੇ ਮਨ ਦੇ ਅੰਦਰ ਗੱਲ ਆ ਗਈ ਆ, ਉਹ ਕਹਿੰਦੇ ਬਜ਼ੁਰਗ ਵੀ ਇੱਥੇ ਸੱਦ ਲੈਣੇ ਬਾਹਰ, ਬੱਚੇ ਵੀ ਇੱਥੇ ਰੱਖਣੇ ਆ। ਮੈਂ ਸਾਡੇ ਕਈ ਰਿਸ਼ਤੇਦਾਰ ਆ, ਕਿੱਥੇ ਕਿੰਸਿਆ ਯਾਰ ਦੋ ਰਿਸ਼ਤੇਦਾਰ ਹੈ ਜਿਹੜੇ ਹੁਣ ਕੀ ਕਰ ਰਹੇ ਆ ਕਿ Punjab 'ਚ ਜਿਹੜੀ ਜ਼ਮੀਨ ਹੈ ਉਹਨੂੰ ਵੇਚੀ ਜਾ ਰਹੇ। ਉਹ ਕਹਿੰਦੇ ਜਦ ਆਉਣਾ ਹੀ ਨਹੀਂ, ਜਦ ਰਹਿਣਾ ਹੀ ਨਹੀਂ, ਜਦ ਮਿਲਣਾ ਵਰਤਣਾ ਹੀ ਨਹੀਂ, ਦੋ ਤਿੰਨ ਪੀੜ੍ਹੀਆਂ ਉੱਥੇ ਹੋ ਗਈਆਂ ਤਾਂ ਖਰਚਾ ਕਾਹਨੂੰ ਕਰਨਾ ਉਹਦੇ ਉੱਤੇ। ਉਹ ਚੱਕਰ ਪਤਾ ਕੀ ਹੈ ਸਰਬਜੀਤ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਿੱਚ ਬੈਠੇ ਆ, ਉਹ ਕਹਿੰਦੇ ਸਾਡੇ ਮਨ 'ਚ ਤਾਂ ਯਾਰ ਇਹ ਨਸ਼ੇੜੀਆਂ ਕਰਕੇ ਡਰ ਬਣਿਆ ਰਹਿੰਦਾ ਕਿ ਕੋਠੀਆਂ ਕਰੋੜਾਂ ਦੀਆਂ ਬਣਾਤੀਆਂ, ਗੱਡੀਆਂ ਖੜੀਆਂ ਕਰ ਦਿੱਤੀਆਂ, ਡਰ ਤਾਂ ਇਹ ਲੱਗਿਆ ਰਹਿੰਦਾ ਸੀਸੀਟੀਵੀ ਤੇ ਸਾਰਾ ਦਿਨ ਚੈੱਕ ਤਾਂ ਇਹੀ ਕਰੀ ਜਾਂਦੇ ਕਿ ਕਦ ਘੁੱਗੂ ਬੋਲ ਜਾਣਾ, ਕਿਉਂਕਿ ਉਹਨਾਂ ਨੇ ਇਸ ਤਰੀਕੇ ਦੇ ਸੀਸੀਟੀਵੀ ਕੈਮਰੇ ਲਾਏ ਹੁੰਦੇ ਕਿ ਜੇ ਮੰਨ ਲਓ ਕੋਈ ਮੋਸਕੀਟੋ ਵੀ ਐਂਟਰ ਕਰ ਜਾਂਦਾ ਤਾਂ ਉਹਨੂੰ ਪਤਾ ਲੱਗ ਜਾਂਦਾ। ਤਾਂ ਉਹ ਕਹਿੰਦੇ ਕਿ ਸਾਰਾ ਦਿਨ ਤਾਂ ਇਹੀ ਦੇਖੀ ਜਾਂਦੇ ਕਿ ਕਿਤੇ ਕੋਈ ਟੂਟੀ ਤਾਂ ਨਹੀਂ ਲਾ ਕੇ ਲੈ ਗਿਆ, ਕਿ ਕੋਈ ਗੱਡੀ ਦਾ ਟਾਇਰ ਤਾਂ ਨਹੀਂ ਲਾ ਕੇ ਲੈ ਗਿਆ। ਡਰ ਕਿੱਥੇ ਤੱਕ ਬਣਿਆ। ਉਹ ਕਹਿੰਦੇ ਫਿਰ ਕਾਹਦੀਆਂ ਕੋਠੀਆਂ ਬਣਾਉਣੀਆਂ। ਉਹਨਾਂ ਦੇ ਬੱਚੇ ਵੀ ਇਹੀ ਕਹਿੰਦੇ ਕਿ ਜਦ ਆਪਾਂ ਪਾਪਾ ਮੰਮਾ ਇੰਡੀਆ ਜਾਣਾ ਹੀ ਨਹੀਂ, ਜੇ ਜਾਣਾ ਹੀ ਆ ਜਾਂ ਤਾਂ ਮੰਨ ਲਓ ਸੁੱਖਾਂ ਲਾਹੁਣ ਆਉਂਦੇ ਆ ਉਹ, ਕੋਈ ਸੁੱਖ ਸੁੱਖੀ ਹੋਵੇ, ਠੀਕ ਹੈ, ਜ਼ਿਆਦਾਤਰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਾਂ ਕਿਸੇ ਖੁਸ਼ੀ ਗਮੀ ਦੇ ਪ੍ਰੋਗਰਾਮ ਜਾਂਦੇ।
ਜੀ।
ਅਗਲਾ ਕਹਿੰਦਾ ਜਾਣਾ ਤਾਂ ਵੱਧ ਤੋਂ ਦਸ ਪੰਦਰਾਂ ਦਿਨ ਰਹਿਣਾ। ਉੱਤੋਂ ਆਹ ਜਿਹੜੀ ਹੁਣ ਹਿਊਮਿਡਿਟੀ ਇੰਨੀ ਕਰ ਦਿੱਤੀ ਹੈ ਗਰਮੀਆਂ ਵਿੱਚ, ਟੈਂਪਰੇਚਰ ਉਹ ਤਾਂ ਉੱਧਰ ਕੱਢ ਹੀ ਲੈਂਦੇ ਨਾ Punjab ਦਾ ਟੈਂਪਰੇਚਰ ਕਿੰਨਾ, ਉਹ ਦੇ ਦੇ ਕੇ ਇੰਨੀ ਹਿਊਮਿਡਿਟੀ, ਇੰਨਾ ਹੁੰਮਸ ਆ, ਇੰਨਾ ਕਹਿਰ ਵਰਦਾ, ਅਗਲੇ ਦਾ ਉਹੀ ਮਨ ਟੁੱਟੀ ਜਾਂਦਾ। ਉਹ ਕਹਿੰਦੇ ਜਾ ਕੇ ਕਰਨਾ ਕੀ ਆ। ਫਿਰ ਅਗਲਾ ਇਹ ਵੀ ਸਮਝ ਜਾਂਦਾ ਕਿ ਆਪਾਂ ਇੰਡੀਆ ਜਾਂਦੇ ਆ, ਸਾਨੂੰ ਵਰਤਿਆ ਜਾਂਦਾ, ਬਹੁਤਿਆਂ ਨਾਲ ਇੱਦਾਂ ਹੁੰਦਾ, ਵਰਤਿਆ ਜਾਂਦਾ। ਤਾਂ ਅਗਲਾ ਕਹਿੰਦਾ ਕੀ ਕਰਨਾ, ਕੱਲ੍ਹ ਹੀ ਜਾਣਾ, ਇੱਥੇ ਸੈੱਟ ਹੈ, ਜੇ ਜਾਣਾ ਹਫ਼ਤੇ ਦਸ ਦਿਨ ਲਈ ਜਾ ਆਵਾਂਗੇ, ਉਹ ਕਿਸੇ ਭੂਆ ਚਾਚੀ ਤਾਈ ਦੇ ਰਹਿ ਲਾਂਗੇ ਜਿਹੜੀ ਜ਼ਿਆਦਾ ਪਿਆਰ ਕਰਦੀ, ਜਿਹੜਾ ਨਹੀਂ ਕਰਦੇ ਤਾਂ ਉਹਦੇ ਕਿਹੜਾ। ਪਰ ਸਵਾਲ ਇਸ ਕਰਕੇ ਗਹਿਰਾ ਆ, ਦੇਖੋ ਪੰਜ ਲੱਖ ਬਿਆਸੀ ਹਜ਼ਾਰ passport ਬਣ ਗਏ ਆ, ਪਿਛਲੇ ਸਾਲ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ ਬਣੇ ਆ। ਅੰਕੜੇ ਹੋਰ ਵੀ ਪਿੱਛੇ ਵੱਡੇ ਹੀ ਹੋਣਗੇ ਔਰ ਹੌਲੀ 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 ਅੰਕੜੇ ਕ੍ਰਾਸ ਕਰੀ ਜਾ ਰਹੇ ਆ। ਗੱਲ ਇਹ ਆ ਕਿ ਢਾਈ ਕਰੋੜ ਬੰਦਾ ਇਸ ਸਮੇਂ Punjab 'ਚ ਹੈ, ਜਿਹਦੇ 'ਚ ਪੰਜਾਹ ਲੱਖ ਤਾਂ ਪ੍ਰਵਾਸੀ ਹੋਊਗਾ, ਮੰਨਦੇ ਆ, ਸਾਡੇ ਤਾਂ ਦੋ ਕਰੋੜ ਹੀ ਆ।
ਜੀ।
ਜੇ ਇਹੀ ਰੇਸ਼ੋ ਚੱਲਦੀ ਰਹੀ ਤਾਂ ਵੀਹ ਸਾਲ 'ਚ Punjab ਖਾਲੀ ਹੋ ਜਾਣਾ।